ਲਓ ਜੀ ਬਾਈ, ਉਧਰ ਕਰਤਾਰ ਕੰਬਾਈਨ ਜਾਂਦੀ ਹੋਈ।
ਹੂੰ।
ਪ੍ਰਧਾਨ ਜੀ, ਕਰਤਾਰ ਕੰਬਾਈਨ ਕਾਹਦੇ ਤੰਗ ਕਰਦੀ ਹੈ?
ਬਹੁਤ ਦੇਰ ਨਹੀਂ ਤੇ ਵੜਦੀ ਆ ਕੇ।
ਇਹ ਬਾਈ ਦੇ ਵੜਦੀ।
ਹੂੰ, ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਬਾਕੀ ਬਾਈ ਪ੍ਰਧਾਨ ਦੇ ਬੰਦੇ ਦੇਖ ਲਓ, ਗੰਨਾ ਚੂਪਣ ਲੱਗੇ ਪਏ ਆ। ਪ੍ਰਧਾਨ ਕਹਿੰਦਾ ਹਲ ਤਾਂ ਵੀ ਕਿਹੜਾ ਨਹੀਂ ਹੈਗਾ, ਪਚਾਸੀ ਨਹੀਂ ਹੈਗਾ।
ਹਾਂ, ਅਠਾਸੀ ਆ ਹਲੇ। ਇਹਨਾਂ ਦਾ ਅਸੀਂ ਕੰਪੀਟੀਸ਼ਨ ਕਰਾਉਣਾ ਹੁਣ, ਕੱਲ ਤੇ ਬਾਅਦ ਵੱਢ ਹੋ ਜਾਣਾ ਇਹ। ਇੱਕ ਦਿਨ ਦਾ ਹੋਰ ਕੰਪੀਟੀਸ਼ਨ ਕਰਾਉਣਾ ਵੀ ਸਭ ਤੋਂ ਵੱਧ ਗੰਨੇ ਕੌਣ ਚੂਪਦਾ।
ਅੱਛਾ ਜੀ। ਦਿਹਾੜੀ ਗੰਨੇ 'ਚ ਪਾਈ ਜਾਣੇ।
ਹਾਂ, ਦਿਹਾੜੀ ਗੰਨੇ ਕੰਪੀਟੀਸ਼ਨ ਕਰਾਉਣਾ।
ਹਾਂ।
ਉਹ ਬੰਦੇ ਦਾ ਕੰਪੀਟੀਸ਼ਨ ਹੈ, ਉਹ ਬੰਦਾ ਪਹਿਲੇ ਨੰਬਰ ਤੇ ਆਊਗਾ।
ਅੱਛਾ, ਮਨ ਨਹੀਂ ਭਰਦਾ ਹੈਗਾ ਇਹਨਾਂ ਦਾ ਮਨ?
ਹੂੰ। ਹੈ ਨਹੀਂ, ਯਾਨੀ ਪੰਜ ਗੰਨੇ ਚੂਪ ਗਿਆ ਉਹ।
ਹਾਂ, ਪੰਜ ਗੰਨੇ ਚੂਪ ਗਿਆ।
ਆਏ ਦੂਏ ਦੂਏ ਨੂੰ ਉਹ ਪੰਜ ਚੂਪ ਗਿਆ।
ਪ੍ਰਧਾਨ ਇਹੋ ਜਿਹਾ ਚਾਹੀਦਾ ਬਈ, ਬੰਦਾ ਵੜ ਦੂ ਉਹਦਾ।
ਉਹ ਤੂੰ ਰਹਿਣ ਦੇ ਬਾਬਾ,
ਉਹ ਬੱਸ ਕਰ ਬਈ। ਹਾਂ
ਬੰਦਾ ਵੱਢ ਕੇ ਜਾਊਂਗਾ ਕਿੱਥੇ?
ਜੇਲ੍ਹ ਚ।
ਪ੍ਰਧਾਨ ਕੰਬਾਈਨ ਆ ਗਈ, ਲਵਾਉਣੀ ਤਾਂ ਨਹੀਂ ਕਰਤਾਰ ਉਧਰ?
ਨਹੀਂ
ਪ੍ਰਧਾਨ ਜੇਲ੍ਹ ਚ ਜੇਲ੍ਹ ਚ ਰੋਟੀਆਂ ਖਾ ਕੇ ਦੇਖਣੀ ਯਾਰ।
ਤੈਂ
ਹਾਂ।
ਜੇਲ੍ਹ ਦੀਆਂ ਰੋਟੀਆਂ ਖਾ ਕੇ ਦੇਖਣੀ ਆ। ਉਹ ਬਾਈ ਰੋਟੀ ਕਿਹੋ ਜਿਹੀ ਗੱਲਾਂ ਕਰਦਾ ਏ।
ਕਰ ਬਈ ਬਈ।
ਬੰਦਾ ਵੱਢ ਕੇ ਦੇਖਣਾ ਯਾਰ।
ਹਾਂ ਹਾਂ
ਇੱਥੇ ਨਾ ਵੱਢੀ, ਗਾਹੇ ਚਲੇ ਜਾ ਤੂੰ, ਪ੍ਰਧਾਨ ਦੇ ਖੇਤ ਮਾਨਾ ਕਾਂਡ ਕਰਦੀ ਕੋਈ।
ਓਕੇ।
ਨਾ ਅਸੀਂ ਤਾਂ ਮਜ਼ਾਕ ਕਰਦੇ ਆ। ਅਸੀਂ ਜੇਲ੍ਹ ਮਾ ਮਰਨਾ ਜਾ ਕੇ।
ਹਾਂ,
ਬਾਈ ਕਿੰਨੇ ਗੰਨੇ ਚੂਪ ਲਏ? ਤਿੰਨ। ਹਾਂ ਜੀ। ਬਾਈ ਬਾਈ ਸੱਚੀ ਦੱਸੀ ਮਨ ਤੇ ਕਿੰਨਾ ਕੁ ਦੁਖੀ ਗਏ ਤੇ?
ਕੀ ਕਹਿੰਦਾ?
ਬਹੁਤ ਜ਼ਿਆਦਾ ਯਾਰ,
ਹਾਂ
ਇਹ
ਤੰਗ ਕਰਿਆ ਹੋਇਆ ਧਾਰਾਂ ਤੇ।
ਰਾਤ ਨੂੰ ਦੁਖੀ ਹੋ ਜਾਂਦਾ ਵੀ ਛੱਡ ਕੇ ਆਉਣੀ ਆ, ਦਿਨ ਚ ਫੇਰ ਇਹਦਾ ਗੁੱਸਾ ਠੰਡਾ ਹੋ ਜਾਂਦਾ।
ਹਾਂ।
ਇਹਦਾ ਮੈਂ ਮਨ ਹਲੇ ਭੜਕਦਾ। ਮੈਂ ਤਾਂ ਕਿਹਾ ਵੀ ਚੱਲ ਛੱਡੇ ਹੀ ਉਦੋਂ
ਪ੍ਰਧਾਨ ਕਹਿੰਦਾ ਇਹਨਾਂ ਨੂੰ ਕਣਕ ਨਿਸਰ ਜਾਣੀ।
ਪੱਕਾ ਪੱਕੇ ਆਉਣੀ, ਨਿਸਰ ਨਹੀਂ ਗਿਆ।
ਹਾਂ
ਮੈਂ ਇਹਨੂੰ ਕਿਹਾ ਸਕੰਜਾ ਪਾ ਕੇ ਖੜਾ ਲੈ, ਤੇਰੇ ਨਾਲ ਚੱਲਣਾ, ਰੋਪੜ ਬਾਜ਼ਾਰ ਛੱਡ ਕੇ ਆਉਣੀ, ਗੱਲ ਖਤਮ ਆ।
ਨਾ ਠੀਕ ਹੈ, ਗੱਲ ਗੱਲ ਖਤਮ।
ਅਸੀਂ ਸਾਡੇ ਵੀ ਕੋਈ ਛੱਡ ਕੇ ਗਿਆ।
ਹਾਂ ਉਹ ਗਲਤ ਹੈ ਬਾਈ ਜਿਹੜੇ ਛੱਡ ਕੇ ਗਏ ਹੈ ਵੀ ਇਹ ਇੱਕ ਹੀ ਹੈ ਤੰਗ ਕਰਦੀ
ਹਾਂ ਨਹੀਂ, ਹਾਂ ਅਮਨੇ ਚਲੋ ਚੱਲ।
ਬਹੁਤ ਜ਼ਿਆਦਾ ਇੰਨੀ ਸਾਲੀ ਜਾਂਦੀ ਉੱਥੀ ਆ ਸਿੱਧੀ,
ਇੱਕ ਇਹਦੀ ਇੱਕ ਇਹਦੀ ਕਣਕ 'ਚ ਪਤਾ ਨਹੀਂ ਕਿਆ ਇਹਨੇ ਫੀਡ ਪਾਈ ਵੀ ਕਿਆ ਨਹੀਂ, ਇਹਦੀ ਕਣਕ 'ਚ ਜਾਣਾ ਮੈਨੇ ਕਿਸੇ ਦੇ ਨਹੀਂ ਜਾਣਾ।
ਪਤਾ ਨਹੀਂ ਕਿਆ ਸਾਲੀ ਆਉਣੀ ਉੱਤੇ।
ਡੇਢ ਮਹੀਨਾ ਹੋ ਗਿਆ।
ਬਾਈ ਤੇਰੀ
ਹਾਂ ਹੋਰ ਇਹਨੇ ਇੱਕ ਹੋਰ ਆ, ਇਹਨੇ ਫੜ ਲੈਣੀ, ਪੰਮੇ ਦੇ ਪਾਪੇ ਨੇ ਰੱਸਾ ਵੱਢ ਦੇਣਾ,
ਫੀਡ ਫਰਕ ਹੈ। ਹਾਂ ਹਾਂ, ਉਹ ਤੁਹਾਡੀ
ਉਹ ਰੱਸਾ ਵੱਢ ਦਿੰਦਾ।
ਚੱਲ ਕੋਈ ਫੜ ਕੇ ਛੱਡਿਓ ਬਾਜ਼ਾਰ ਮਾ।
ਇਹਨੂੰ ਕਿਹਾ ਜੇ ਬਾਜ਼ਾਰ ਛੱਡ ਕੇ ਆਉਣੀ ਰੋਪੜ।
ਹੂੰ ਯਾਰ ਤੁਸੀਂ ਗਏ ਫੜ ਦੋ ਇਕੱਠੇ ਹੋ ਕੇ।
ਇਹੀ ਕਰਦੇ ਗਿਆ ਤਾਂ ਫੜੀ ਵੀ ਆ।
ਹਾਂ ਹਾਂ,
ਫੜ ਲੈ ਗਏ ਤਾਂ ਪੰਜ ਮਿੰਟ ਫੜਨ ਨੂੰ ਦੇਰ ਲੱਗਦੀ।
ਗਏ ਨੂੰ ਦੱਸ ਪੇੜ ਤੇ ਜਦੋਂ ਖੜ ਜਾਂਦੀ ਉਹ ਤਾਂ ਭਾਦੀ ਨਹੀਂ।
ਉਹ ਤੁਹਾਡੀ ਇਹ ਬਾਈ ਯਾਰ ਫੰਡਰ ਹੋ ਜਾਂਦੇ ਲੋਕ ਤਾਂ ਛੱਡ ਦਿੰਦੇ ਆ।
ਹਾਂ ਹਾਂ, ਇਹਨੂੰ ਕਦੇ ਕਦੇ ਗੁੱਸਾ ਆਉਂਦਾ, ਜਿੰਨੇ ਛੱਡਣ ਦਾ ਟਾਈਮ ਆਉਂਦਾ ਫਿਰ ਠੰਡਾ ਹੋ ਜਾਂਦਾ।
ਠੰਡਾ ਹੋ ਜਾਂਦਾ, ਚੱਲ ਕੋਈ ਨਹੀਂ ਹਾਲੇ।
ਹੁਣ ਇਹ ਪੂਰਾ ਗੁੱਸੇ 'ਚ ਆ।
ਹਾਂ ਘੰਟੇ ਤੱਕ ਠੰਡਾ ਹੋ ਜਾਣਾ।
ਹੁਣ ਲੱਦ ਲੈ, ਹੁਣ ਚੱਲਦੇ ਆ। ਹਾਂ, ਇਹਨੂੰ ਕਹਿੰਦੇ ਹੁਣ ਲੱਦ ਲੈ, ਹੁਣ ਚੱਲਦੇ ਅਸੀਂ। ਕਿਹਾ
ਮੰਜਾ ਪਾਉਂਦਾ ਯਾਰ ਕਿਤੇ ਕਾਕੇ ਵਾਲਾ ਉਹਦਾ ਪੁੱਛ ਨਹੀਂ
ਦੇਖ ਲਓ ਜਿਹਦਾ ਲੋਟ ਆਉਂਦਾ।
ਜਿਹਦਾ ਹੈਗਾ ਸਕੰਜੇ ਲੱਦ ਲੈਣੀ, ਬਾਜ਼ਾਰ ਤਾਰੇ ਹੋਣੀ।
ਪ੍ਰਧਾਨ
ਤੇ ਕੋਈ ਵਾਲਾ ਵੀ ਤਾਂ ਕਿ ਉਹ ਥੱਲੇ ਪੱਤੀਆਂ ਜਿਹੀਆਂ ਉਹਨੂੰ ਕਿਹਾ
ਕਿਤਨਾ ਮਾਲ ਲੱਦੇ ਗਿਆ ਜੀ ਛੋਟੂ?
ਪਾ ਲਾ ਪਾ ਲਾ।
ਪ੍ਰਧਾਨ ਕਿੰਨਾ ਕੁ ਲੈ ਜਾਂਦਾ? ਪੰਜਾਹ ਕੁਇੰਟਲ?
ਹਾਂ, ਚਾਲੀ ਕੁਇੰਟਲ ਦੇ ਸੈੱਟ ਚਲੇ ਜਾਂਦਾ।
ਆਹੋ, ਇੰਨੇ ਕੁ ਦੀ ਲੋੜ ਪੈਂਦੀ ਉਹਨਾਂ ਨੂੰ।
ਹੂੰ, ਇੰਨੇ ਕੁ ਦੀ ਲੋੜ ਪੈਂਦੀ ਆ, ਵੱਡੇ ਇੰਨਾ ਹੁੰਦਾ।
ਅੱਛਾ, ਪੰਜ ਬੰਦੇ ਚਾਲੀ ਵੜ ਦਿੰਦੇ ਆ, ਲੱਦ ਦਿੰਦੇ ਆ।
ਹੂੰ ਹਾਂ, ਵੱਢ ਦਿੰਦੇ ਆ। ਹੂੰ
ਵਾਹ ਖਿੱਚ ਲੋ ਕੰਮ।
ਸਣੇ ਅੱਗ ਬੱਤੀ,
ਹੂੰ ਸਣੇ ਆਗ ਪੱਤੀ।
ਸਣੇ ਅੱਗ ਬੱਤੀ।
ਇਹ ਬੰਦੇ ਹੁਣ ਕਿਹੜੇ ਦੂਏ ਆ ਗਏ ਉੱਧਰ ਹੈ।
ਹੂੰ, ਇਹ ਤਾਂ ਬੰਦੇ ਹੋਰ ਬੁਲਾਏ ਆ।
ਬੰਦੇ ਵਧੀਆ ਬਾਈ, ਇਹ ਹਿੰਮਤੀ ਹੈ।
ਇਹ ਬੰਦਾ ਇੱਧਰ ਉੱਠਾ
ਹੂੰ,
ਉਹ ਡਰਾਈਵਰ ਤਾਂ ਹੁੰਦਾ
ਵੜ ਦੋ ਵੜ ਦੋ ਤਾਂ ਨਵੇੜ ਕੇ ਬਈ ਇੱਧਰ
ਨਾ
ਮਿਸਤਰੀ ਆ ਆਪਣਾ।
ਦੋ ਟਰਾਲੀ ਸੀਗਾ।
ਮਿਸਤਰੀ ਹੈ।
ਹਾਂ,
ਬਾਈ ਮਿਸਤਰੀ ਬੰਦਾ ਵੀ ਲਾ ਗੰਨਾ।
ਮਿਸਤਰੀ ਮਿਸਤਰੀ ਆਏ ਆ ਹੁਣ ਸ਼ਟਰਿੰਗ ਕਰਨੀ ਦੀ।
ਹਾਂ ਅੱਛਾ
ਅੱਜ ਵੀ ਮੀਂਹ ਦੱਸਿਆ ਹੋਇਆ, ਕੱਲ ਨੂੰ ਵੀ ਮੀਂਹ ਦੱਸਿਆ ਹੋਇਆ, ਤਾਂ ਰੁਕਿਆ ਹੋਇਆ ਇਹ ਉਰੇ। ਇਹਦੇ ਬੰਦੇ ਆ, ਰਿਸ਼ਤੇਦਾਰ ਨੇ ਸਾਰੇ ਦੇ।
ਅੱਛਾ ਠੀਕ ਆ, ਗੰਨਾ ਵੱਢਣ ਲਾ ਲੈ।
ਹੂੰ।
ਵਾਹ ਜੀ ਵਾਹ।
ਸਟਰਿੰਗ ਵੀ ਕਰਨੀ।
ਥੋੜੀ ਤੈਂ ਤਾਂ ਨਹੀਂ ਦਿਹਾੜੀ ਲੈਣੀ ਪ੍ਰਧਾਨ ਤੇ, ਤੇਰਾ ਵੀ ਕੰਮ ਸ਼ੁਰੂ ਕਰਾ ਦਿੰਦੇ।
ਨਾ ਨਾ ਬਸ ਸਾਡਾ ਸਾਡਾ ਚੱਲ ਚੱਲੀ ਜਾਂਦਾ ਸਾਡਾ ਤਾਂ।
ਉਹ ਤੁਹਾਡਾ ਹੁਣ ਠੇਕੇਦਾਰ ਕਿਹਾ ਠੰਡਾ।
ਸਾਡਾ ਮੀਂਹ ਜਿਹਾ ਕਰਕੇ ਉਹ ਤਾਂ।
ਲਓ ਜੀ ਬਾਈ ਇੱਧਰ ਰੋਡੀ ਬਾਈ। ਹਾਂਜੀ ਬਾਈ,
ਕਿਆ ਹਾਲ ਆ ਜੀ?
ਤੇ ਹਾਲ ਵਧੀਆ ਹੈ। ਰੋਡੀ ਬਾਈ ਆਇਆ ਬਾਈ ਸਾਡੇ ਪਿੰਡ ਵਾਲੀ ਮੋਟਰ ਪਰ।
ਠੰਡ ਬਹੁਤ ਆ ਅੱਜ।
ਠੰਡ ਬਹੁਤ ਆ ਬਾਈ, ਸਵੇਰ ਦੀ ਉਹ ਹਵਾ ਚੱਲਦੀ ਹੈ।
ਹਵਾ ਠੰਡੀ ਚੱਲਦੀ ਆ।
ਨੈੱਟ ਪਰ ਮੀਂਹ ਦੱਸਿਆ ਪਿਆ ਹੈ ਨਹੀਂ ਤਾਂ ਥੋੜਾ ਜਿਹਾ ਪੈ ਗਿਆ ਰਾਤ ਨੂੰ ਕਿਣਮਣ ਕਿਣਮਣ ਜੀ।
ਹੂੰ। ਬਚਾਅ ਹੋ ਗਿਆ।
ਬਚਾਅ ਹੋ ਗਿਆ ਬਾਈ। ਖੇਤਾਂ ਕੰਨੀ ਗੇੜਾ ਮਾਰਨ ਆਏ ਆ। ਜਿਹਨੇ ਦਾ ਬਾਈ ਦੋ ਕੁ ਦਿਨ ਦੇ ਵਿੱਚ ਪਾਣੀ ਲਾਇਆ ਤਾਂ ਉਹਨਾਂ ਦੀ ਕਣਕ ਕਿਤੇ ਕਿਤੇ ਲੰਬੀ ਪੈ ਗਈ, ਜਿਹਨੇ ਨਹੀਂ ਲਾਇਆ ਤਾਂ ਉਹਨਾਂ ਦੀ ਕਣਕ ਬਾਈ ਖੜੀ ਹੈ।
ਹੂੰ।
ਵਿੱਚ ਕਿਤੇ ਕਿਤੇ ਕਣਕ ਗਿਰੀ ਆਪਾਂ ਦੇਖ ਕੇ ਆਏ ਨਾ।
ਖੜੀ ਆ। ਮਾਂ ਕਿਤੇ ਕਿਤੇ ਖਿੜੀ ਵੀ ਆ।
ਅਸੀਂ ਬਾਈ ਆਪਣੇ ਦੂਏ ਖੇਤ 'ਤੇ ਗੇੜਾ ਮਾਰ ਕੇ ਆਏ ਆ, ਜਿਹੜਾ ਸੂਏ ਪਰ ਪੈ ਜਾਂਦਾ ਪਿੰਡ, ਉੱਥੇ ਗੇੜਾ ਮਾਰ ਕੇ ਆਏ ਮੈਂ ਰੋਡੀ ਨਾਲੇ ਵਿੱਕੀ ਬਾਈ ਇਹਨਾਂ ਦਾ ਫਾਰਮ ਜਿਹਾ ਦੇਖ ਕੇ ਆਏ, ਉੱਥੇ ਵੀ ਕੰਮ ਚੱਲਦਾ ਮਿਸਤਰੀ ਅੱਠੋ ਅੱਠ।
ਹਾਂ। ਆਹੋ।
ਤੇ ਹੁਣ ਦੁਬਾਰਾ ਫੇਰ ਪਿੰਡ ਘੁੰਮ ਕੇ ਆਏ ਆ। ਥੋੜ੍ਹੀ ਜਿਹੀ ਛੁੱਟੀ ਕਾਹਤੇ ਮਾਰੀ ਹੈ ਕਿ ਠੰਡ 'ਚ ਕੰਮ ਨਹੀਂ ਹੁੰਦਾ?
ਛੁੱਟੀ ਯਾਰ ਉਹ ਜਿਹੜਾ ਪਰਸੋਂ ਮੀਂਹ ਜਿਹਾ ਪਿਆ ਤਾ, ਖੇਤਾਂ ਪਾਣੀ ਪੂਣੀ ਜਿਹਾ ਖੜ ਗਿਆ, ਕੰਮ ਹੈ ਨਹੀਂ ਹਲੇ।
ਹਾਂ ਹੂੰ ਉਹਦੇ ਕਰਕੇ ਇੱਕ ਬਾਈ ਜਿਹੜੀ ਪੰਜਾਬ 'ਚ ਨਾ ਕਈ ਏਰੀਏ 'ਚ ਐਹਣ ਪਈ ਹੈ, ਨੁਕਸਾਨ ਵੀ ਹੋਇਆ ਬਹੁਤ ਵੀਰਾਂ ਦਾ।
ਡਾਊਨ ਜਿਹਾ ਪੈ ਗਿਆ।
ਉਹ ਐਹਣ ਕਰਕੇ ਨਾ ਹਵਾ ਠੰਡੀ ਚੱਲਦੀ ਬਹੁਤ।
ਠੰਡੀ ਚੱਲਦੀ ਆ।
ਪਹਿਲਾਂ ਠੰਡੀ ਹਵਾ ਤਾਂ ਨਹੀਂ ਤੀ, ਉਹ ਐਹਣ ਕਰਕੇ ਵੀ ਠੰਡਾ ਜਿਹਾ ਹੋਇਆ ਪਿਆ, ਪਤਾ ਲੱਗਦਾ ਵੀ ਹਵਾ ਐਨ ਵੱਜਦੀ ਠੰਡੀ, ਜਮਾਂ ਹੀ ਬਰਫ਼ ਪਈ ਹੈ ਬਾਈ।
ਪਹਿਲਾਂ ਨਹੀਂ। ਹਾਂ। ਬਹੁਤ ਜ਼ਿਆਦਾ ਪਈ ਆ।
ਕਿ ਮੈਂ ਵੀਡੀਓ ਦੇਖੀਆਂ ਬਾਈ, ਜਿਹਦੇ ਕਣਕ ਪੈ ਗਈਆਂ ਜਮਾਂ ਹੀ ਤੋੜ ਕੇ ਸੜਤੀ।
ਉਹ ਤਾਂ ਜੰਮ ਹੀ ਉਹ ਪਈ ਆ ਬਸ, ਵਿਛਾਈ ਪਈ ਆ, ਖਤਮ ਹੋਈ ਪਈ।
ਬਹੁਤ ਨੁਕਸਾਨ ਹੋਇਆ ਬਾਈ ਆਪਣੇ ਵੀਰਾਂ ਦਾ। ਬਾਕੀ ਸਾਡੇ ਏਰੀਆ ਬਾਈ ਹਾਲੇ ਬਚਾਓ ਆ ਮਹਾਰਾਜ ਦੀ ਕਿਰਪਾ ਗਲਾ, ਕਿਉਂਕਿ ਬਾਈ ਜਦੋਂ ਕਣਕਾਂ ਸਿਰੇ ਵੱਢਣ ਵਾਲੇ ਹੁੰਦੇ ਨਾ ਇਸ ਟਾਈਮ ਇਹ ਆਉਂਦਾ ਹੈ ਬਾਈ।
ਹੂੰ। ਸਹੀ ਗੱਲ ਆ।
ਦੋ ਕੁ ਸਾਲ ਪਹਿਲਾਂ ਵੀ ਹੋਇਆ ਤਾਂ ਜਾਂ ਕਣਕਾਂ ਲੰਬੀਆਂ ਬਾਤ ਤੇ ਪਾਣੀ ਪਾਣੀ ਹੋ ਗਿਆ ਤਾਂ।
ਆਹੋ ਆਹੋ।
ਬਾਕੀ ਇਹੋ ਜਿਹਾ ਕੰਮ ਨਾ ਕਰੇ ਮਹਾਰਾਜ ਤਾਂ ਵਧੀਆ ਹੀ ਹੈ। ਬਾਕੀ ਉੱਦਾਂ ਵੀ ਮੌਸਮ ਸਵੇਰ ਤੇ ਹੀ ਸਾਫ਼ ਹੈ, ਹੁਣ ਨਹੀਂ ਕਿਤੇ ਦਸ ਗਿਆਰਾਂ ਬਾਰਾਂ ਵਜੇ ਧੁੰਦ ਉਤਰਦੀ ਤੀ, ਹੁਣ ਤਾਂ ਨੀ ਧੁੰਦ ਪੈਂਦੀ।
ਹਾਂ, ਸਵੇਰ ਦੇ ਸਾਫ਼ ਆ। ਜਿਹੜਾ ਹਿਸਾਬ ਨਾਲ ਲੱਗਿਆ ਦਾ ਪੈਣਾ ਐ ਤਾਂ ਵੀ ਅੱਜ ਵੀ ਝੱਟ ਲਾਊਂਗਾ ਇਹ।
ਮੀਂਹ ਕਿੰਨੇ ਵਜੇ ਦੇਖਿਆ ਤਾਂ ਉੱਠ ਕੇ?
ਹਾਂ। ਉਹੀ ਅੱਠ ਕੁ ਵਜੇ ਕਿਣੀਆਂ ਲੱਗ ਗਏ ਆ ਬਰੀਕ ਬਰੀਕ।
ਆਹ ਬਰੀਕਣੀਆਂ ਪਈਆਂ ਥੋੜ੍ਹੀਆਂ ਜਿਹੀਆਂ ਰਾਤ ਨੂੰ ਪੈ ਲਈਆਂ। ਚੱਲ ਉਹ ਤਾਂ ਕੁਛ ਨਹੀਂ ਕਹਿੰਦੀ ਰੋਡੀ, ਉਹ ਤਾਂ ਸਮਝ ਲੈ ਇੱਕ ਨਾਰਮਲ ਮੀਂਹ ਹੈ, ਜਿਹੜਾ ਜ਼ਿਆਦਾ ਪੈਂਦਾ ਉਹ ਕੰਮ ਖਰਾਬ ਕਰਦਾ।
ਰਾਤ ਨੂੰ ਉਹ ਕੰਮ ਖਰਾਬ ਕਰਦਾ ਯਾਰ।
ਹੂੰ ਬਾਕੀ ਬਾਈ ਐਤਵਾਰ ਨੂੰ ਸਾਡੇ ਫੇਰ ਦੱਸਿਆ ਵਾ ਇੱਧਰਲੀ ਸਾਈਡ ਮੀਂਹ, ਇਸ ਤਾਂ ਕਹਿੰਦੇ ਨਾ ਪਵੇ ਤਾਂ ਠੀਕ ਹੀ ਆ। ਬਾਕੀ ਹੁਣ ਕਿਆ ਕਰ ਸਕਦੇ ਰੱਬ ਅੱਗੇ।
ਬਾਕੀ ਕੁਛ ਨਹੀਂ ਕਰ ਸਕਦੇ ਆਪਾਂ।
ਰੋਡੀ ਨੇ ਬਾਈ ਮੋਟਰ ਪਾ ਕੇ ਡੰਡਾ ਇਹ ਦੇਖਿਆ ਹੁੰਦੀ ਸਾਰੇ, ਕਹਿੰਦਾ ਟਾਵਰ ਕਾਹਤੇ ਲਾਤਾ ਮੋਟਰ ਪਰ। ਕਿਆ ਹੈ ਰੋਡੀ,
ਇਹ ਟਾਵਰ ਆ ਯਾਰ, ਇਹ ਕਹਿੰਦੇ ਲਾਤਾ ਸੀ ਯਾਰ।
ਇਹ ਸਾਲ ਹੋ ਗਿਆ ਇੱਥੇ ਹੀ ਖੜਾ ਵਿਚਾਰਾ ਸਟੈਂਡ ਬਾਈ।
ਅੱਛਾ।
ਇਹ ਵੀਡੀਓਗ੍ਰਾਫੀ ਵਾਲਾ ਏ, ਇਹ ਵਿਚਾਰਾ ਪਤਾ ਨਹੀਂ ਹੁਣ ਇਹਦਾ ਸੀਜ਼ਨ ਲੰਘ ਗਿਆ, ਇੱਕ ਕੰਮ ਵਿਹਲਾ ਹੋ ਗਿਆ ਇਹ।
ਇਹਦਾ ਹੁਣ ਕੰਮ ਹੈ ਨਹੀਂ।
ਰੋਡੀ ਤੂੰ ਪਿੱਛੇ ਬਰਸੀਨ ਦੇਖ ਕੇ ਆਇਆ ਏ।
ਕਿੱਧਰ?
ਅੱਛਾ ਆਪਾਂ ਉੱਧਰ ਨੂੰ ਗਏ, ਕਿੰਨੇ ਕਿੰਨੇ ਕਿਤੇ ਬਰਸੀਨ?
ਕਿੱਥੇ ਵੀ ਮਤਲਬ ਯਾਰ।
ਬਰਸੀਨ ਜੀਤ ਦਾ ਦੇਖ ਕੇ ਆਏ, ਜੱਗੇ ਦਾ ਦੇਖ ਕੇ ਆਏ, ਕਿੰਨੇ ਕਿੰਨੇ ਕਿਤੇ ਹੁਣ ਵਿੱਕੀ ਬਾਈ ਨਾਲ ਦਾ ਦੇਖਤਾ।
ਹਾਂ, ਉਹ ਛੋਟੀ ਛੋਟੀ ਜਿਹੀ ਦੇ ਯਾਰ। ਹਾਂ, ਵਿੱਕੀ ਵਾਲੀ ਕਹਿੰਦਾ ਬਹੁਤ ਬੜਾ ਬੜਾ ਯਾਰ।
ਹਾਂ ਹਾਂ ਦੇਖ ਲਾ ਮੈਂ ਸਾਂਭਿਆ ਵਾ ਅਗਲੇ ਨੇ, ਪਿੱਛੇ ਕਿੰਨਾ ਕੁ ਦਾ
ਉੱਤਰ ਇੰਨਾ ਇੰਨਾ ਕੁ ਪਿਆ।
ਕਿ ਨਹੀਂ। ਆਏ ਇੱਧਰ ਨੂੰ ਗੇੜਾ ਮਾਰ ਕੇ ਆਈਏ। ਕਣਕਾਂ ਕੰਨੀ ਵੀ ਬਾਈ ਤੁਹਾਨੂੰ ਦਿਖਾ ਦਿੰਦੇ ਵਿਊ। ਆ ਮੋਟਰ ਬਾਈ ਆਪਣੀ ਸਮਰਸੀਬਲ ਮੋਟਰ ਕਹਿੰਦੇ ਇਹਨੂੰ। ਪਾਣੀ ਪੂਰਾ ਬਾਈ ਇਹਦਾ ਅੱਠੋ ਅੱਠ। ਬਾਕੀ ਪਾਈਪ ਲਾਈਨ ਦਬੀ ਵੀ ਆ ਉਰੇ ਤੇ ਬਾਈ, ਇੱਧਰ ਨੂੰ ਵੀ ਪਾਈਪ ਲਾਈਨ ਆ ਤੇ ਪਰਲੇ ਖੇਤਾਂ ਨੂੰ ਵੀ ਆ। ਮੌਜ ਆ। ਨਹੀਂ ਬਾਈ, ਪਹਿਲਾਂ ਇੱਥੇ ਦੇ ਖਾਲ ਸ਼ੁਰੂ ਹੋ ਜਾਂਦੀ ਸੀ, ਉਹ ਪਿੰਡ ਭੈਣੀ ਪੈਂਦਾ ਬਾਈ, ਉਹ ਤੇ ਥੋੜੀ ਜਿਹੀ ਪਿੱਛੇ ਤੱਕ ਖਾਲ ਜਾਂਦੀ ਸੀ, ਉਹ ਖੁਰਚਣੀ ਪੈਂਦੀ ਸੀ ਬਾਈ, ਪਿੱਛੇ ਲੀਕ ਹੋਈ ਜਾਂਦੀ ਸੀ, ਬਹੁਤ ਤੰਗ ਤੇ ਤੰਗ ਤੋਂ ਬਾਰਵਾਂ ਦੁਖੀ ਹੋ ਕੇ ਪਾਈਪਲਾਈਨ ਦੱਬ ਲਈ, ਉਹ ਤੇ ਬਾਰਵਾਂ ਹੁਣ ਨਜ਼ਾਰੇ ਆ।
ਆ ਕਣਕ ਦਾ ਮੈਂ ਕਹਿੰਦਾ ਵਧੀਆ ਹੋਇਆ। ਹੂੰ,
ਇੱਕ ਵਾਰ ਪੈਸੇ ਲੱਗੇ ਆ ਬਾਈ ਉਹ ਤੇ ਬਾਰਵਾਂ ਹੁਣ ਭੁੱਲ ਗਏ, ਹੁਣ ਨਜ਼ਾਰੇ ਆ। ਮੈਂ ਕਿਤੇ ਇੱਕ ਸਪਰੇਅ ਨਹੀਂ ਹੋਈ ਯਾਰ, ਪਹਿਲਾਂ ਅਸੀਂ ਕਰਤੀ ਬੀਜ ਕੇ, ਉਹਦੇ ਕਰਕੇ ਗੁੱਲੀ ਡੰਡਾ ਹੋ ਗਿਆ।
ਸਹੀ ਆ। ਕਣਕ ਹੋ ਹੋ ਤਾਂ ਚੱਲ ਵਧੀਆ ਹੋਇਆ।
ਆ ਜਾ ਕਣਕ ਤਾਂ ਵਧੀਆ ਬਾਈ ਮਹਿਕਦੀ ਗੈਂ ਝੱਟ ਲਾ ਗਈ ਪਰ ਇੱਥੇ ਵੀ, ਕਿਉਂਕਿ ਬਾਈ ਅਵਾਰਾ ਡੰਗਰ ਜੇ ਕਾਫੀ ਆਏ ਪਏ ਆ, ਉਹ ਇੱਧਰ ਉੱਧਰ ਗੇੜੇ ਮਾਰੀ ਜਾਂਦੇ ਆ।
ਹੁਣ ਤਾਂ ਵਧੀਆ ਹੋਈ। ਬਸ ਬਸ।
ਆ ਮਹਿਕ ਵਾਲੀ ਕਣਕ ਤੇ ਸਾਡੀ ਕਣਕ, ਰਾਜੂ ਬਾਈ ਦੀ ਕਣਕ, ਤਿੰਨੇ ਕਣਕਾਂ ਬਾਈ ਇੱਕ ਦਿਨ ਬੀਜ ਹੋਈਆਂ ਵੀ ਆ। ਨੇਤਰ ਬਾਈ ਨਾਲ ਹੀ ਥੋੜੀ ਜਿਹੀ ਲੇਟ ਹੈ, ਇਹਦਾ ਫਰਕ ਹੀ ਦਿਖਦਾ ਹੈ। ਮਹਿਕ ਨੇ ਬੀਜਿਆ ਪਿਆ ਇਹ ਅੱਠ ਸੌ ਛੱਬੀ ਬੀਜ ਤਕਰੀਬਨ। ਹਾਲ ਦੀ ਘੜੀ ਤਾਂ ਬਾਈ ਸਾਰਾ ਕੁਝ ਵਧੀਆ ਏ। ਤੇਲਾ ਤੁਲਾ ਜਿਹਾ ਪੈ ਗਿਆ ਤਾਂ ਉਹ ਮੀਂਹ ਕਾਰਨ ਤੋਂ ਹੋ ਗਿਆ। ਹਾਂ ਖਾਧੀ ਵੀ ਆ ਗਿਆ ਜਿਹੜਾ ਮਾਰ ਕੇ ਗਈ ਵੀ ਲੱਗ ਲੱਗ। ਅਵਾਰਾ ਡੰਗਰ ਵੀ ਬਾਈ ਹੈ ਕਈ ਹੈ, ਇੱਧਰ ਵਾਲੇ ਉੱਧਰ ਛੱਡ ਜਾਂਦੇ ਫੜ ਕੇ, ਉੱਧਰ ਵਾਲੇ ਇੱਧਰ ਛੱਡ ਜਾਂਦੇ ਆ। ਤੇ ਬਈ ਜਿੱਥੇ ਬਾਈ ਛੱਡ ਹੋ ਜਾਂਦੀਆਂ, ਫਿਰ ਉਹ ਜਿੱਥੇ ਇੱਕ ਵਾਰ ਉਤਰਦੀਆਂ ਏ ਖਾਂਦੇ ਹੀ ਖਾਂਦੀਆਂ, ਇੱਧਰ ਉੱਧਰ ਨੂੰ ਭੱਜਦੀਆਂ ਖੇਤਾਂ 'ਚ। ਅਲੱਗ ਅਲੱਗ ਲੰਘੀ ਵੀ ਰੋਟੀ ਸਾਰੇ ਪਾਸੇ ਨੂੰ ਖਾ ਕੇ।
ਹਾਂ, ਅੱਗੇ ਵੀ ਹੁੰਦੀ।
ਲੈ ਬਾਈ ਖੇਤਾਂ 'ਚ ਆਉਣਾ ਕਿਹੜਾ ਸੌਖਾ ਏ, ਪੈਰ ਗਿੱਲੇ ਹੋ ਜਾਂਦੇ ਆ। ਪਾਣੀ ਖੜਾਤਾ ਬਰਸੀਨਾ 'ਚ ਰੋਡੀ ਹੋਇਆ, ਪਾਣੀ ਖੜ ਗਿਆ ਦੇਖ ਲੈ।
ਹਾਂ, ਨਹੀਂ ਖੜ ਗਿਆ ਯਾਰ।
ਹੂੰ
ਜੇ ਇੱਕ ਜਣਾ ਮੀਂਹ ਹੋਰ ਪੈ ਲਿਆ,
ਇਹ ਤਾਂ ਕੰਮ ਖਰਾਬ ਹੋ ਜਾਊਗਾ।
ਕੰਮ ਖਰਾਬ ਆ। ਇੱਕ ਮਹੀਨਾ ਪਾਣੀ ਰੁਕਣਾ
ਲੈ ਬਾਈ ਆਹ ਲਸਣ ਦੀ ਇੰਨੀ ਮੌਜ ਹੈ ਨਾ ਬਾਈ, ਤੁਹਾਨੂੰ ਕਿਆ ਦੱਸੀਏ।
ਰਾਤ ਨੂੰ ਹਫਤਾ। ਆਹ ਲਸਣ ਵੀ ਲਾਇਆ ਹੋਇਆ ਹੈ, ਪਤਾ ਨਹੀਂ ਤਾਂ।
ਉਧਰ ਰਾਜੇ ਬਾਈ ਨੇ ਲਾਇਆ ਪਿਆ ਬਾਈ ਹੇਠਾਂ ਲਸਣ। ਜਦ ਮੀਂਹ ਆਂਦਾ ਹਰੇਕ ਵਾਰ ਡੈਡੀ ਪਾਣੀ ਕੱਢਦਾ ਏ ਬਾਲਟੀ ਲੈ ਕੇ। ਕਈ ਵਾਰ ਦੇਖਿਆ ਮੈਂ, ਜਾਂ ਅਸੀਂ ਵੀ ਪਹਿਲਾਂ ਲਾਉਂਦੇ ਰਹੇ, ਸਾਨੂੰ ਵੀ ਪਾਣੀ ਕੱਢਣਾ ਪੈਂਦਾ ਤਾ। ਜਿਹੜਾ ਹੁਣ ਵੱਟਾਂ 'ਤੇ ਲਸਣ ਲਾਇਆ ਬਾਈ, ਹੇਠਾਂ ਹੇਠਾਂ ਪਾਣੀ ਖੜ ਜਾਂਦਾ, ਉੱਪਰ ਪਾਣੀ ਨਹੀਂ ਆਉਂਦਾ। ਪਾਣੀ ਤੇ ਵੀ ਬਚਾਓ ਆ। ਹੁਣ ਦੇਖਣ ਨੂੰ ਵੀ ਵਧੀਆ ਲੱਗਦਾ ਦੇਖ ਵੱਟਾਂ ਪਰ, ਗੜਾਈ ਕਰਨੀ ਵੀ ਸੌਖੀ ਆ। ਇਹ ਤਾਂ ਬਾਈ ਬਹੁਤ ਵਧੀਆ ਚੀਜ਼ ਹੈ ਜਿਹੜਾ ਵੱਟਾਂ 'ਤੇ ਲਸਣ ਲਾਉਣਾ ਹੈ। ਨਾ ਪਾਣੀ ਦੀ ਮਾਰ ਨਾ ਕੋਈ ਮਾਰ, ਗੜਾਈ ਵੀ ਵਧੀਆ ਹੁੰਦੀ, ਵਧੀਆ ਹੁੰਦਾ ਦੇਖਣ ਨੂੰ ਵੀ ਜੱਚਦਾ ਕਿ ਨਹੀਂ।
ਵਧੀਆ ਹੁੰਦਾ ਹੈ। ਹਾਂ, ਜੱਜਦਾ ਹੈ, ਵਧੀਆ ਲੱਗਦਾ।
ਤੇ ਬਾਕੀ ਇੱਧਰ ਨੂੰ ਚੱਲ ਰੋਟੀ ਹੈ, ਕਣਕ ਦੇਖੀ ਹੁਣ ਆਪਣੇ ਵਾਲੀ ਕਿਆ ਕਹਿੰਦੀ ਹੈ। ਗਾਹਾਂ ਤਾਂ ਬਾਈ ਜਾ ਨਹੀਂ ਹੋਣਾ ਕਿਉਂਕਿ ਮੀਂਹ ਕਰਕੇ ਕਣੀਆਂ ਪਈਆਂ ਵੀ, ਫਿਰ ਕੱਪੜੇ ਗਿੱਲੇ ਹੋਣੇ, ਧੁੱਪ ਵੀ ਨਹੀਂ ਨਿਕਲਦੀ ਹੈਗੀ, ਹੁਣ ਸੁੱਕਣੇ ਵੀ ਹੈ ਨਹੀਂ ਫਿਰ।
ਧੁੱਪ ਨਿਕਲਣੀ ਨੀ ਅੱਜ।
ਹੂੰ ਆ ਜਾ ਵੀ ਰੋਟੀ ਆ। ਆਹ ਬਾਈ ਦੇਖ ਲਓ, ਹੁਣ ਇੱਕੇ ਦਿਨ ਦੀ ਕਣਕ ਬੀਜ ਹੋਈ ਵੀ ਹੈ। ਇਹ ਹੈਗਾ ਅੱਠ ਸੌ ਛੱਬੀ ਬੀਜ, ਆਪਣਾ ਹੈਗਾ ਅੱਠ ਸੌ ਉਣਹੱਤਰ ਬੀਜ। ਜਿਹੜਾ ਅੱਠ ਸੌ ਉਣਹੱਤਰ ਬੀਜ ਹੈ, ਇੱਕ ਤਾਂ ਥੋੜਾ ਜਿਹਾ ਪੱਤਾ ਬਾਈ ਆਹ ਚੌੜਾ ਏ, ਦੋ ਨੰਬਰ ਵੀ ਇਹ ਸਿੱਧਾ ਨਹੀਂ ਖੜਾ, ਥੋੜਾ ਥੋੜਾ ਗਿੜਿਆ ਪਿਆ ਏ, ਵੀ ਖੇਤ ਐਂ ਲੱਗਦਾ ਵੀ ਬਹੁਤ ਭਰਿਆ ਪਿਆ ਏ ਦੇਖਣ 'ਚ। ਹੈ ਰੋਡੀ?
ਕਣਕ ਵਧੀਆ ਹੋਈ ਵੀ,
ਹੂੰ ਕਣਕ ਬਾਈ ਤਾਂ ਵਧੀਆ ਲੱਗਦੀ ਹੈ, ਮਿਹਨਤ ਵੀ ਕਰੀ ਵੀ ਆ।
ਮਿਹਨਤ ਵੀ ਹੋਈ ਵੀ ਆ।
ਬਾਕੀ ਇਹ 'ਚ ਗੁੱਲੀ ਡੰਡਾ ਨਹੀਂ ਹੈਗਾ, ਇਹ 'ਚ ਥੋੜਾ ਜਿਹਾ ਗੁੱਲੀ ਡੰਡਾ ਹੋਣ ਕਰਕੇ ਨਾ ਵੀ ਦੋ ਰੰਗੀ ਦਿਖਦੀ ਹੈ।
ਹਾਂ,
ਦੇਖ ਜਿਹੜਾ ਪੀਲਾ ਪੀਲਾ ਗੁੱਲੀ ਡੰਡਾ ਹੈ, ਹੁਣ ਆਪਣੇ 'ਚ ਗੁੱਲੀ ਡੰਡਾ ਹੈ ਨਹੀਂ, ਇਹ ਇੱਕ ਰੰਗੀ ਹੈ। ਬਾਕੀ ਬਾਈ ਰੂਹ ਲੱਗਦੀ ਖੇਤਾਂ 'ਚ ਜਾ ਕੇ, ਹਰਿਆ ਭਰਿਆ ਦੇਖ ਕੇ ਅੱਖਾਂ ਨੂੰ ਜਿਹੜੀ ਰੋਸ਼ਨੀ ਰੋਸ਼ਨੀ ਵੀ, ਇਹ ਵੀ ਵਧੀਆ, ਅੱਖਾਂ ਵਾਸਤੇ ਵੀ ਵਧੀਆ ਹਰਿਆ ਭਰਿਆ ਦੇਖਣਾ।
ਇੱਧਰ ਨੂੰ ਹੋਇਆ ਤਾਂ ਹੈਗਾ, ਹੋਇਆ ਤਾਂ ਹੈਗਾ ਇੱਧਰ ਨੂੰ ਮੌਸਮ ਲਾ ਧੁੱਪ ਨਿਕਲ ਹੋਈ ਲੱਗਦਾ।
ਧੁੱਪ ਦਾ ਬਾਈ ਨਿਕਲ ਜਵੇ, ਮਹਾਰਾਜ ਕਿਰਪਾ ਕਰ ਦੇਵੇ। ਬਾਕੀ ਤੁਸੀਂ ਦੇਖਦੇ ਬਾਈ, ਦੇਖ ਸਕਦੇ ਹੋ ਉੱਪਰ ਮੌਸਮ ਵੈਦਰ ਕਿਹੋ ਜਿਹਾ ਹੈ।
ਵਧੀਆ ਹੋਈ ਵੀ।
ਹੈ ਤਾਂ ਬੱਦਲ ਬਾਈ ਜੀ ਉਹ ਆ, ਕੁਛ ਨਹੀਂ ਪਤਾ ਘੜੀ ਦਾ ਕਿਆ ਹੋ ਜਾਣਾ।
ਕੋਈ ਨਹੀਂ ਪਤਾ ਮੈਂ ਘੜੀ ਦਾ ਕਿਆ।
ਲੈ ਦੇਖ ਤੁਸੀਂ ਕਿਹੜੇ ਹਿਸਾਬ ਨਾਲ ਬੱਦਲ ਬਾਈ ਆ। ਹਾਂ ਰੋਟੀ ਹੁਣ ਦੱਸ ਕਣਕ ਠੀਕ ਹੈ ਪਾਰ ਹੈ?
ਕਣਕ ਠੀਕ ਆ, ਵਧੀਆ ਹੋਈ ਵੀ। ਹਾਂ ਐਨ ਹਾਂ ਵਧੀਆ।
ਬਾਕੀ ਬਾਈ ਮਹਾਰਾਜ ਦੀ ਕਿਰਪਾ ਗੱਲ ਬਾਈ, ਜਿੰਨੀ ਸੇਵਾ ਕਰੀ ਤੀ ਉਹ ਹਿਸਾਬ ਨਾਲ ਕਣਕ ਵਧੀਆ ਹੈ ਹਾਲ ਦੀ ਘੜੀ ਦਾ।
ਹਾਂ।
ਬਾਕੀ ਤੇਲਾ ਜਿਹਾ ਪੈ ਗਿਆ ਤਾਂ ਤੇਲੇ ਦੀ ਸ਼ਿਕਾਇਤ ਹੈਗੀ ਤੀ, ਪਹਿਲਾਂ ਕਹਿੰਦੇ ਤੇ ਸਪਰੇਅ ਕਰ ਦੂੰਗੇ, ਹੁਣ ਲੋੜ ਹੈ ਨਹੀਂ ਬਾਈ।
ਆਹੋ ਆਹੋ।
ਹੁਣ ਹੁਣ ਦੇਖਦੇ ਘੱਟੋ ਘੱਟ ਵੀਹ ਕੁ ਦਿਨ ਤੱਕ ਇੱਕ ਸਪਰੇਅ ਕਰੂੰਗੇ ਵਧੀਆ ਜੀ।
ਹੁਣ ਤਾਂ ਪਾਣੀ ਦੀ ਲੋੜ ਵੀ ਨਹੀਂ ਇਹਨੂੰ।
ਹਾਂ ਇੱਕ ਸਪਰੇਅ ਕਰ ਦੇਣੀ ਬਾ ਵਧੀਆ ਜੀ ਬਾਈ, ਉਹਦੇ ਬਾਅਦ ਮੈਂ ਕੰਮ ਪਾਰ ਹੈ।
ਹੂੰ।
ਕਣਕ ਆਪਣੀ ਨਿਸਣ ਲੱਗ ਗਈ ਪੂਰੀ ਬਾਈ, ਦੇਖ ਲਓ ਐਨ ਬੱਲਾਂ ਚੱਲ ਪਈਆਂ, ਨਿਕਲਣ ਲੱਗ ਗਈਆਂ।
ਨਿਕਲ ਲੱਗ ਗਿਆ ਬਸ ਹੁਣ।
ਚਲੋ ਹੁਣ ਕਾਫੀ ਦਿਨ ਬਾਅਦ ਗੇੜਾ ਮਾਰਿਆ ਬਾਈ ਖੇਤ ਮਾ, ਕਾਫੀ ਬੱਲਾਂ ਨਿਕਲ ਚੁੱਕੀਆਂ, ਦੇਖ ਲਓ ਤੁਸੀਂ।
ਚੱਲ ਪੈਣਾ ਕੰਮ ਹੁਣ।
ਕੱਦ ਕਿੰਨਾ ਕੁ ਰੋੜੀ ਦੇਖਤਾ ਵਿੱਚ ਵੜ ਕੇ ਮਾੜਾ ਜਿਹਾ, ਕਿੱਥੇ ਤੱਕ ਆਉਂਦਾ ਵਿੱਚ ਪੈਰ ਰੱਖ ਕੇ।
ਹੈਂ।
ਹਾਂ ਖੜੀ ਕਰੀ ਬੱਲ ਇੱਕ ਪੱਤਾ ਜਿਹਾ ਆਪਾਂ ਨੂੰ, ਹਾਂ
ਲੱਖ ਤੱਕ ਆਉਂਦਾ ਜੀ।
ਲੱਕ ਤੱਕ ਆਉਂਦਾ ਦੇਖ ਲੈ। ਹਾਲੇ ਸਾਈਡ ਪਰ ਵਿੱਚ ਜਾ ਕੇ ਦੇਖੀ, ਹੋ ਗਈ ਤਿੰਨ ਫੁੱਟ ਦੀ
ਹੂੰ। ਹੋਣਗੀ ਹਾਂ ਤਿੰਨ ਕੁ
ਤਕਰੀਬਨ ਬਾਈ, ਤਿੰਨ ਫੁੱਟ ਦੀ ਕਣਕ। ਕੱਦ ਪੂਰਾ ਬਾਈ, ਕੱਦ ਪੱਖੋਂ ਨਹੀਂ ਹੈਗੀ। ਅੱਠ ਸੌ ਉਣਹੱਤਰ ਬੀਜ ਨਹੀਂ ਮਾੜਾ ਹੈਗਾ, ਆਪਾਂ ਨੇ ਬੀਜਿਆ ਪਹਿਲੀ ਵਾਰ ਹੈ।
ਪੱਕਾ ਪੱਕਾ ਜਿਹੜਾ ਲੱਗਦਾ।
ਬਾਕੀ ਪਿਛਲੇ ਸਾਲ ਬਾਈ ਜੱਗੇ ਨੇ ਬੀਜਿਆ ਤਾਂ, ਜੱਗਾ ਕਹਿੰਦਾ ਵੀ ਰਿਜ਼ਲਟ ਵਧੀਆ ਏ, ਤਾਂ ਫਿਰ ਜੱਗਾ ਲੈਣ ਗਿਆ ਤਾਂ ਉੱਥੇ ਜੱਗਾ ਬਾਈ ਕ੍ਰਿਸ਼ੀ ਵਿਗਿਆਨ ਕੇਂਦਰ ਬਾਈ ਰੋਪੜ ਤੇ ਲਿਆ ਬੀਜ ਇਹ, ਉਹ ਵੀ ਲਿਆ ਤੇ ਦੋ ਥੈਲੀਆਂ ਮੈਂ ਚੱਕ ਲਿਆ। ਤਾਂ ਮੈਂ ਕਿਹਾ ਚੱਲ ਬਾਈ ਬੀਜ ਕੇ ਦੇਖ ਲੈਂਦੇ ਆ, ਹਰੇਕ ਸਾਲ ਬਦਲ ਕੇ ਬੀਜ ਕੇ ਦੇਖੇ ਬਾਈ, ਜਿਹੜਾ ਬੀਜ ਵਧੀਆ ਲੱਗਦਾ ਫਿਰ ਉਹ ਬੀਜੋ, ਇੱਕ ਬੀਜ ਦੇ ਮਗਰ ਨਾ ਜਾਓ।
ਹਾਂ। ਬਦਲ ਗਏ ਹਾਂ। ਹਾਂ।
ਹੁਣ ਨਹੀਂ ਅਸੀਂ ਘਰ ਤੇ ਹੀ ਚੱਕ ਕੇ ਬੀਜੀ ਜਾਂਦੇ ਤੇ ਘਰ ਤੇ ਹੀ ਚੱਕ ਕੇ ਬੀਜੀ ਜਾਂਦੇ ਤੇ ਉਹ ਪੁਰਾਣਾ ਬੀਜ ਹੋ ਜਾਂਦਾ, ਫਿਰ ਉਹ ਗੱਲ ਨਹੀਂ ਰਹਿੰਦੀ ਵਿੱਚ।
ਬੜਾ ਹਾਂ।
ਲੈ ਵੀ ਰੋਡੀ ਸਿਆ। ਬਾਕੀ ਬਾਈ ਲਾਗ ਬਸ ਕਈ ਗੁਰੂ ਘਰ ਪੈਂਦੇ ਆ, ਹਰੇਕ ਪਾਸੇ ਅਖੰਡ ਪਾਠ ਸਾਹਿਬ ਆਰੰਭ ਹੋਏ ਪਏ ਆ, ਗੁਰਬਾਣੀ ਚਾਰੇ ਪਾਸੇ ਰੇਡੀਓ ਦੀ ਆਵਾਜ਼ ਆ ਰਹੀ ਹੈ ਕਿ ਨਹੀਂ।
ਹਾਂ।
ਮਾਡ ਵਾਲੇ ਗੁਰਦੁਆਰੇ ਬਰਸੀ।
ਆਹ ਸਾਹਮਣੇ ਗੁਰੂ ਘਰ ਬਾਈ ਦੇਖੋ ਪਿੰਡ ਭੈਣੀ ਦਾ, ਇੱਕੋ ਸਾਹਮਣੇ ਗੁਰੂ ਘਰ, ਠੀਕ ਆ। ਇੱਧਰ ਪੌ ਵਾਲਾ ਪੈ ਜਾਂਦਾ, ਪਿੰਡ ਮਾਹਲਾ ਪੈ ਜਾਂਦਾ, ਝੱਲੀਆ ਪੈ ਜਾਂਦਾ। ਇਹ punjab ਆ ਵੀਰੇ, ਇੱਥੇ ਹੀ ਮਿਲਦਾ ਇਹ ਸਾਰਾ ਕੁਝ।
ਸਾਰਾ ਕੁਝ ਇੱਥੇ ਹੀ ਆਉਂਦੀ ਆ।
ਆਵਾਜ਼ ਆਉਂਦੀ ਆ ਜਾਂ ਪਾਠ ਹੁੰਦਾ ਸਵੇਰੇ?
ਹਾਂ, ਆਉਂਦੀ ਇੱਥੇ ਦੇ ਗੁਰਦੁਆਰੇ।
ਹੂੰ
ਬਰਸੀ ਹੋਣੀ ਅੱਜ ਇੱਥੇ ਗੁਰਦੁਆਰੇ।
ਹੂੰ ਪੰਜ ਤਰੀਕ ਅੱਜ ਮੰਡੇ ਚ, ਅੱਜ ਤਾਂ ਭੈਰੋ ਮਾਜਰੇ ਵਰਸੀ ਹੈ ਬਾਬੇ ਦੀ, ਬਾਬਾ ਜੀ ਦੀ ਭੈਰੋ ਮਾਜਰੇ ਵਰਸੀ ਹੈ ਤੇ ਮੰਡੇ ਚ ਪੰਜ ਤਰੀਕ ਨੂੰ ਮੇਰੇ ਹਿਸਾਬ ਨਾਲ।
ਹੈਂ, ਪੰਜ ਤਰੀਕ ਹਾਂ, ਪੰਜ ਦੀ ਹੁੰਦੀ
ਹੂੰ ਚੱਲਦੇ ਬਾਈ ਬਾਕੀ ਘਰ ਨੂੰ।
ਅੱਠ ਤਰੀਕ ਆ।
ਬਾਕੀ ਇਹ ਖੇਤਾਂ ਵਾਲਾ ਮੈਂ ਕਹਿੰਦਾ ਕਾਫੀ ਦਿਨ ਬਾਅਦ ਗੇੜਾ ਵੱਜਿਆ ਏ, ਖੇਤਾਂ ਦਾ ਟੂਰ ਕੱਢ ਲਿਆ। ਸਵੇਰੇ ਨਿਆਣੇ ਛੱਡਣ ਗਿਆ ਤਾਂ ਬਾਈ ਸਕੂਲ ਪੰਮੂ ਨਾਲ ਹੀ, ਮੈਂ ਕਿਹਾ ਚੱਲ ਰੋਡੀ ਪਾ ਗੇੜਾ ਮਾਰਿਆ ਹੁੰਦਾ। ਇਹ ਵੀ ਵਿਚਾਰਾ ਕਹਿੰਦਾ ਮੈਂ ਘਰੇ ਤਾਂ ਅੱਜ
ਘਰੇ ਤੇ ਹਾਲੇ ਹੈ ਨਹੀਂ ਕੰਮ ਕਾਰ ਯਾਰ ਸਾਡੇ ਮੀਂਹ ਕਰਕੇ।
ਕੰਮ ਹਾਲੇ ਡਾਊਨ ਹੈ ਮੀਂਹ ਕਰਕੇ। ਚਲੋ ਕੋਈ ਨਹੀਂ, ਘਾਟੇ ਵਾਧੇ ਕੰਮ ਤਾਂ ਮਿਲੀ ਜਾਣੇ।
ਚੱਲੀ ਜਾਣੇ ਆ।
ਰੈਸਟ ਵੀ ਮੰਗਦਾ ਸਰੀਰ, ਹੋ ਗਈ ਰੈਸਟ?
ਹਾਂ, ਰੈਸਟ ਹੋ ਗਈ ਬਸ, ਬਸ ਚੱਲੀ ਜਾਣੇ ਕੰਮ।
ਹਾਂ ਚੱਲੀ ਜਾਣੇ ਕੰਮ ਇਹਦਾ ਬਾਈ, ਜਿਹੜੇ ਲਿਖੇ ਪਏ ਕਰਮਾਂ 'ਚ, ਜਿਹਦੇ ਲੇਖਾ ਜੋਖਾ ਉਹ ਤਾਂ ਉਹਨੂੰ ਕਰਨਾ ਹੀ ਪੈਣਾ ਹੈ।
ਬਸ ਬਸ।
ਕਿਸੇ ਨੂੰ ਕਰੀ ਕਰਾਈ ਮਿਲ ਜਾਂਦੀ, ਕਿਸੇ ਨੂੰ ਕਰਨਾ ਪੈਂਦਾ, ਤਾਂ ਕਰਨਾ ਹੀ ਪੈਣਾ ਕਿ ਨਹੀਂ?
ਹੂੰ, ਕਰਨਾ ਹੀ ਪੈਣਾ ਇਹਦਾ ਕਰਕੇ ਰੋਟੀ ਖਾਣੀ।
ਹੋਰ ਚੱਲ ਵੀ ਰੋਟੀ ਚੱਲੀ। ਬਾਕੀ ਉੱਦਾਂ ਮੌਜ ਆ ਬਾਈ, ਭਗਵੰਤ ਮਾਨ ਨੇ ਨਜ਼ਾਰੇ ਲਿਆਂਦੇ ਵੇ ਆ, ਬਿੱਲ ਆਉਂਦਾ ਨਹੀਂ ਹੈਗਾ, ਕਣਕ ਮਿਲ ਜਾਂਦੀ ਰੋਟੀ ਕੇ ਸਰਕਾਰੀ, ਟੈਨਸ਼ਨ ਫਰੀ ਆ ਇਹ, ਟੈਨਸ਼ਨ ਫਰੀ ਹੈ।
ਹਾਂ, ਟੈਨਸ਼ਨ ਫਰੀ ਆ।
ਲੈ ਵੀ ਧਨੀਆ ਧੁਨੀਆ ਵੀ ਸੋਹਣਾ ਹੋਇਆ ਪਿਆ ਦੇਖੋ, ਹੈ ਗੱਲਬਾਤ। ਚੱਲੀਏ ਚੱਲ।